ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੌ ਸੌ ਚੁਰਾਸੀ ਅੰਗ ਤੇ ਸ਼ਬਦ ਉਚਾਰਨ ਕਰਦੇ ਮਾਲੀ ਗਉੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਸੁਖ ਦਾਤਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਹੁਕਮ ਕਰਦੇ ਹਨ ਸੰਸਾਰ ਨੂੰ, ਜਪ ਮਨ ਰਾਮ ਨਾਮ ਸੁਖ ਦਾਤਾ। ਕਹਿੰਦੇ ਰਾਮ ਦੇ ਨਾਮ ਨੂੰ ਜਪ, ਇਹ ਸੁਖ ਦਾਤਾ ਹੈ, ਸੁਖ ਦੇਣੇ ਵਾਲਾ ਦਾਤਾ। ਸੁੱਖ ਦੀਆਂ ਦਾਤਾਂ ਕੌਣ ਬਖਸ਼ ਕਰਦਾ ਹੈ? ਸੁੱਖ ਕੌਣ ਸਾਡੀ ਝੋਲੀ ਦੇ ਵਿੱਚ ਪਾਉਂਦਾ ਹੈ? ਜਿਹੜਾ ਰਾਮ ਦਾ ਨਾਮ ਹੈ। ਰਾਮ ਦਾ ਨਾਮ ਸੁੱਖ ਦਾਤਾ ਹੈ, ਸੁੱਖ ਦੀਆਂ ਦਾਤਾਂ ਬਖਸ਼ਣੇ ਵਾਲਾ। ਸੁੱਖ ਕਿੱਥੋਂ ਪ੍ਰਾਪਤ ਹੁੰਦਾ ਹੈ? ਰਾਮ ਦੇ ਨਾਮ ਵਿੱਚੋਂ। ਰਾਮ ਦਾ ਨਾਮ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹ ਜਿਹੜਾ ਬਾਣੀ ਦਾ ਨਾਮ ਹੈ, ਬਾਣੀ ਦਾ ਸਿਮਰਨ ਹੈ। ਬਾਣੀ ਸਾਡਾ ਗੁਰੂ ਹੈ, ਨਾਮ ਸਾਡਾ ਗੁਰੂ ਹੈ। ਨਾਮ ਸਾਨੂੰ ਸੁੱਖ ਦੀ ਦਾਤ ਬਖਸ਼ ਕਰਦਾ ਹੈ। ਜਪ ਮਨ ਰਾਮ ਨਾਮ ਸੁਖ ਦਾਤਾ, ਸਤ ਸੰਗਤ ਮਿਲ। ਕਿੱਥੋਂ ਮਿਲਣਾ ਹੁਣ ਰਾਮ ਦਾ ਨਾਮ ਮਿਲਣਾ ਕਿੱਥੋਂ? ਸਤ ਸੰਗਤ, ਇਹ ਸਤ ਦੀ ਸੰਗਤ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਬਖਾਣੇ। ਕਿ ਜਿੱਥੋਂ ਕੇਵਲ ਇੱਕ ਨਾਮ ਦਾ ਬਖਿਆਨ ਹੁੰਦਾ, ਉਹ ਸਤ ਸੰਗਤ ਹੈ। ਸਤਿਗੁਰ ਬਾਝੋਂ ਸਤ ਸੰਗਤ ਨਾ ਹੋਈ। ਸਾਰਾ ਨਿਰਣਾ ਕਰ ਦਿੱਤਾ ਗੁਰੂ ਰਾਮਦਾਸ ਜੀ ਨੇ ਕਿ ਸਤ ਸੰਗਤ ਕਿਸ ਨੂੰ ਕਹਿੰਦੇ ਹਨ, ਕਿੱਥੇ ਹੁੰਦੀ ਹੈ। ਸਤ ਸੰਗਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਹੁੰਦੀ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈ, ਉੱਥੇ ਸਤ ਸੰਗਤ ਨਹੀਂ ਹੈ।
ਜਿੱਥੇ ਨਾਮ ਦਾ ਬਖਿਆਨ ਨਹੀਂ ਹੈ, ਉੱਥੇ ਸਤ ਸੰਗਤ ਨਹੀਂ ਹੈ। ਨਾਮ ਦੀ ਦਾਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚੋਂ ਪ੍ਰਾਪਤ ਹੁੰਦੀ ਹੈ, ਜਿੱਥੇ ਸੱਤ ਦੀ ਕਥਾ ਹੁੰਦੀ ਹੈ, ਸੱਤ ਦਾ ਬਖਿਆਨ ਹੁੰਦਾ ਹੈ, ਨਾਮ ਦਾ ਬਖਿਆਨ ਹੁੰਦਾ ਹੈ। ਸਤ ਸੰਗਤ ਮਿਲ, ਕਿੱਧਰ ਨੂੰ ਭੇਜਿਆ, ਕਿੱਥੇ ਭੇਜਿਆ? ਸਤ ਸੰਗਤ ਮਿਲ, ਕਹਿੰਦੇ ਸਤ ਸੰਗਤ ਨੂੰ ਮਿਲ। ਜੇ ਤੈਨੂੰ ਨਾਮ ਦੀ ਭੁੱਖ ਹੈ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਜਿੱਥੇ ਸਤ ਸੰਗਤ ਹੁੰਦੀ ਹੈ, ਉੱਥੋਂ ਤੈਨੂੰ ਪ੍ਰਾਪਤ ਹੋਣਾ। ਸਤ ਸੰਗਤ ਮਿਲ ਹਰ ਸਾਦ ਆਇਆ, ਕਹਿੰਦੇ ਫੇਰ ਤੈਨੂੰ ਹਰ ਦਾ ਸਵਾਦ ਆਏਗਾ, ਰੱਬ ਦਾ ਸਵਾਦ ਆਏਗਾ, ਬਾਣੀ ਦਾ ਸਵਾਦ ਆਏਗਾ। ਇਸ ਬਾਣੀ ਨਾਲੇ ਸਾਡੀ ਭੁੱਖ ਮਿਟਦੀ ਹੈ। ਇਹ ਬਾਣੀ ਹੀ ਸਾਡੇ ਦੁੱਖਾਂ ਕਲੇਸ਼ਾਂ ਦਾ ਨਾਸ ਕਰਦੀ ਹੈ। ਸਤ ਸੰਗਤ ਮਿਲ ਹਰ ਸਾਦ ਆਇਆ ਗੁਰਮੁਖ। ਸੇ ਹੁਣ ਪਾਤਸ਼ਾਹ ਨੇ ਨਾਲ ਗੁਰਮੁਖ ਲਿਖ ਦਿੱਤਾ, ਕਹਿੰਦਾ ਗੁਰਮੁਖ ਬਣ। ਗੁਰਮੁਖ ਬ੍ਰਹਮ ਪਛਾਤਾ, ਕਹਿੰਦੇ ਗੁਰਮੁਖ ਬਣ ਜਾਂਦਾ ਜਦੋਂ ਫਿਰ ਬ੍ਰਹਮ ਨੂੰ ਪਛਾਣ ਲੈਂਦਾ, ਰੱਬ ਨੂੰ ਪਛਾਣ ਲੈਂਦਾ। ਰੱਬ ਗੁਰਮੁਖ ਦੀ ਪਛਾਣ ਦੇ ਚ ਆਉਂਦਾ, ਲੇਕਿਨ ਗੁਰਮੁਖ ਬਣਿਆ ਕਦੋਂ? ਜਦੋਂ ਸਤ ਸੰਗਤ ਦੇ ਵਿੱਚ ਆਇਆ, ਫਿਰ ਗੁਰਮੁਖ ਬਣ ਗਿਆ। ਜਦੋਂ ਸੱਤ ਦੀ ਕਥਾ ਨੂੰ ਸੁਣਿਆ, ਫਿਰ ਸੁਣ ਕੇ ਉਹਨੂੰ ਮੰਨਿਆ। ਜੇ ਸੱਤ ਨੂੰ ਸੁਣ ਕੇ ਮੰਨਿਆ ਨਹੀਂ, ਫਿਰ ਗੁਰਮੁਖ ਨਹੀਂ ਬਣਿਆ। ਗੁਰਮੁਖ ਨਹੀਂ ਬਣਿਆ, ਫਿਰ ਰੱਬ ਨੂੰ ਪਛਾਣਿਆ ਨਹੀਂ, ਰੱਬ ਪਛਾਣ ਵਿੱਚ ਨਹੀਂ ਆਉਂਦਾ। ਰੱਬ ਕਦੋਂ ਪਛਾਣ ਵਿੱਚ ਆਉਂਦਾ? ਜਦੋਂ ਸਤ ਸੰਗਤ ਦੇ ਵਿੱਚ ਆਉਂਦਾ। ਸਤ ਸੰਗਤ ਵਿੱਚ ਆ ਕੇ ਫਿਰ ਜਦੋਂ ਹਰ ਦੇ ਬਖਿਆਨ ਨੂੰ ਸੁਣਦਾ, ਫਿਰ ਉਸ ਬਖਿਆਨ ਨੂੰ, ਉਸ ਕਹਾਣੀ ਨੂੰ ਸੁਣ ਕੇ ਮੰਨਦਾ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ ਹਨ ਸੰਸਾਰ ਨੂੰ ਕਿ ਬਿਨਾਂ ਸਤ ਸੰਗਤ ਤੋਂ ਨਾਮ ਦੀ ਪ੍ਰਾਪਤੀ ਨਹੀਂ ਹੈ। ਨਾਮ ਕਿਤੇ ਹੱਟੀਆਂ ਬਾਜ਼ਾਰਾਂ ਵਿੱਚ ਨਹੀਂ ਮਿਲਦਾ, ਲੇਕਿਨ ਮਾੜੇ ਭਾਗ ਸਾਡੇ ਹਨ, ਅਸੀਂ ਸਤ ਸੰਗਤ ਵਿੱਚ ਨਹੀਂ ਪਹੁੰਚ ਸਕਦੇ। ਕਿਉਂ? ਸਾਡੇ ਕੋਲ ਬਹਾਨੇ ਬੜੇ ਆ। ਇਹ ਬਹਾਨੇ ਕਰਕੇ ਅਸੀਂ ਸਤ ਸੰਗਤ ਵਿੱਚ ਜਾਣ ਤੋਂ ਰਹਿ ਜਾਂਦੇ ਆ। ਲੇਕਿਨ ਨਾਮ ਦੀ ਪ੍ਰਾਪਤੀ ਫਿਰ ਕਿਸ ਤਰ੍ਹਾਂ ਹੋ? ਨਾਮ ਦੀ ਪ੍ਰਾਪਤੀ ਤਾਂ ਸਤ ਸੰਗਤ ਵਿੱਚੋਂ ਹੋਣੀ। ਜਦੋਂ ਫਿਰ ਗੁਰਮੁਖ ਬਣ ਗਿਆ, ਬ੍ਰਹਮ ਪਛਾਤਾ। ਬ੍ਰਹਮ ਤਾਂ ਰੱਬ ਨੂੰ ਕਹਿੰਦੇ ਆ, ਰੱਬ ਨੂੰ ਪਛਾਣ ਲਿਆ। ਦੇਖੋ ਕਿੱਡੇ ਬੜਾ ਵਰ ਦੇ ਦਿੱਤਾ ਗੁਰੂ ਰਾਮਦਾਸ ਮਹਾਰਾਜ ਨੇ ਕਿ ਭਾਈ ਸਤ ਸੰਗਤ ਤੂੰ ਮਿਲ ਜਾ ਕੇ ਉੱਥੇ ਹਰ ਦੀ ਕਥਾ ਨੂੰ ਸੁਣ, ਹਰ ਦੇ ਬਖਿਆਨ ਨੂੰ ਸੁਣ, ਸੁਣ ਕੇ ਉਹਨੂੰ ਮੰਨ, ਫਿਰ ਤੂੰ ਗੁਰਮੁਖ ਬਣ ਜਾਏਗਾ। ਗੁਰਮੁਖ ਬਣ ਕੇ ਫਿਰ ਰੱਬ ਨੂੰ ਪਛਾਣ ਲਏਗਾ। ਇੱਥੇ ਹੁਣ ਭੁਲੇਖਾ ਕੱਢ ਦੇਣਾ ਚਾਹੀਦਾ ਹੈ ਕਿ ਬ੍ਰਹਮ ਕੌਣ ਹੈ, ਰੱਬ ਕੌਣ ਹੈ। ਬਾਬਾ ਬਾਣੀ ਨਿਰੰਕਾਰ ਹੈ। ਇਹ ਬਾਣੀ ਨਿਰੰਕਾਰ ਹੈ, ਬਾਣੀ ਬ੍ਰਹਮ ਹੈ, ਬਾਣੀ ਰੱਬ ਹੈ। ਬਾਣੀ ਨੂੰ ਪਛਾਣਨਾ ਹੀ ਰੱਬ ਨੂੰ ਪਛਾਣਨਾ ਹੈ। ਲੇਕਿਨ ਅਸੀਂ ਕਦੇ ਇਸ ਮੰਜ਼ਿਲ ਤੇ ਆਏ ਨਹੀਂ, ਅਸੀਂ ਬਾਣੀ ਨੂੰ ਰੱਬ ਨਹੀਂ ਮੰਨਿਆ। ਗੁਰਮੁਖ ਬ੍ਰਹਮ ਪਛਾਤਾ ਰੋਹੋ ਬੜ ਭਾਗੀ ਗੁਰ ਦਰਸ਼ਨ ਪਾਇਆ। ਕਹਿੰਦੇ ਬਹੁਤ ਵੱਡੇ ਭਾਗਾਂ ਦੇ ਨਾਲ ਗੁਰ ਦਰਸ਼ਨ ਪਾਇਆ, ਸ਼ਬਦ ਦੇ ਦਰਸ਼ਨ, ਰੱਬ ਦੇ ਦਰਸ਼ਨ। ਕਿਉਂ? ਗੁਰ ਹੈ ਜਿਹੜਾ ਸ਼ਬਦ ਹੈ, ਇਹ ਰੱਬ ਹੈ। ਕਹਿੰਦੇ ਇਹਦੇ ਦਰਸ਼ਨ ਬੜੇ ਭਾਗਾਂ ਦੇ ਨਾਲ ਹੁੰਦੇ। ਇੱਥੇ ਵੀ ਭੁਲੇਖਾ ਹੈ। ਸਤਿਗੁਰ ਨੂੰ ਸਭ ਕੋ ਵੇਖਦਾ ਜੀਤਾ ਜਗਤ ਸੰਸਾਰ, ਡਿਠੇ ਮੁਕਤ ਨ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਇਹ ਵੀ ਤਾਂ ਭੁਲੇਖਾ ਹੈ।
ਕਿ ਮੈਂ ਤਾਂ ਸਤਿਗੁਰੂ ਕੋਲ ਜਾ ਆਇਆ, ਮੈਂ ਤਾਂ ਮੱਥਾ ਟੇਕ ਕੇ ਆਇਆ। ਨਹੀਂ ਭਾਈ, ਹਾਲੇ ਤੇਰੀ ਮੰਜ਼ਿਲ ਅਧੂਰੀ ਹੈ, ਹਾਲੇ ਮੰਜ਼ਿਲ ਤੇਰੀ ਪੂਰੀ ਨਹੀਂ ਹੋਈ। ਕਿਉਂ? ਜਦੋਂ ਤੱਕ ਸ਼ਬਦ ਦੀ ਵਿਚਾਰ ਨਹੀਂ ਕੀਤੀ ਤੈਂ, ਜਦੋਂ ਤੱਕ ਸ਼ਬਦ ਨੂੰ ਜਾਣਿਆ ਨਹੀਂ, ਰੱਬ ਨੂੰ ਪਛਾਣਿਆ ਨਹੀਂ। ਸ਼ਬਦ ਨੂੰ ਜਾਣਨਾ ਹੀ ਰੱਬ ਨੂੰ ਪਛਾਣਨਾ ਹੈ। ਬੜ ਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲੀਐ। ਕਹਿੰਦੇ ਗੁਰ ਮਿਲ ਗਿਆ ਸਾਨੂੰ, ਫਿਰ ਸ਼ਬਦ ਮਿਲ ਗਿਆ। ਗੁਰ ਮਿਲੀਐ ਹਰ ਪ੍ਰਭ ਜਾਤਾ। ਕਹਿੰਦੇ ਫੇਰ ਹਰ ਨੂੰ, ਪ੍ਰਭੂ ਨੂੰ ਜਾਣਿਆ ਜਦੋਂ ਗੁਰ ਮਿਲਿਆ, ਜਦੋਂ ਸ਼ਬਦ ਮਿਲਿਆ। ਇਹ ਤਾਂ ਹੁਣ ਜਿਨ੍ਹਾਂ ਦੀ ਅੱਖਾਂ ਦੀ ਨਿਗਾਹ ਘੱਟ ਆ ਉਹਨਾਂ ਨੂੰ ਪਤਾ ਲੱਗਦਾ। ਜੇ ਐਨਕ ਨਾ ਲਾਈਏ ਨਾ, ਪੜ੍ਹਿਆ ਨਹੀਂ ਜਾਂਦਾ। ਲਿਖਿਆ ਵੀ ਤਾਂ ਹੁੰਦਾ, ਲੇਕਿਨ ਪੜ੍ਹਿਆ ਨਹੀਂ ਜਾਂਦਾ ਬਿਨਾਂ ਐਨਕ ਤੋਂ। ਐਨਕਾਂ ਤੋਂ ਬਿਨਾਂ ਦਿਖਦਾ ਨਹੀਂ। ਇਸ ਤਰ੍ਹਾਂ ਹੀ ਸ਼ਬਦ ਤੋਂ ਬਿਨਾਂ ਰੱਬ ਨਹੀਂ ਭਾਈ ਦਿਖਦਾ। ਰੱਬ ਨਹੀਂ ਦਿਖਦਾ ਸ਼ਬਦ ਤੋਂ ਬਿਨਾਂ। ਜਦੋਂ ਕਿਸੇ ਦੀ ਐਨਕਾਂ ਤਾਰ ਲਈਏ, ਦਿਖਣਾ ਬੰਦ ਹੋ ਜਾਂਦਾ, ਐਨਕਾਂ ਲਾ ਦਈਏ ਦਿਖਣ ਲੱਗ ਜਾਂਦਾ। ਇਸ ਤਰ੍ਹਾਂ ਹੀ ਜਦੋਂ ਸ਼ਬਦ ਮਿਲ ਜਾਂਦਾ ਫਿਰ ਰੱਬ ਦਿਖਣ ਲੱਗ ਜਾਂਦਾ। ਸ਼ਬਦ ਰੱਬ ਦੇ ਨਾਲ ਦਿਖਦਾ ਹੈ। ਦੋਨੋਂ ਇੱਕੋ ਚੀਜ਼ ਹੈ। ਸ਼ਬਦ ਤੇ ਰੱਬ ਵਿੱਚ ਕੋਈ ਫਰਕ ਨਹੀਂ, ਲੇਕਿਨ ਸਾਡੇ ਮਨ ਦੇ ਵਿੱਚ ਫਰਕ ਹੈ। ਅਸੀਂ ਕਦੇ ਸ਼ਬਦ ਨੂੰ, ਬਾਣੀ ਨੂੰ ਰੱਬ ਮੰਨਿਆ ਨਹੀਂ। ਗੁਰ ਮਿਲੀਏ ਹਰ ਪ੍ਰਭ ਜਾਤਾ। ਜਦੋਂ ਗੁਰ ਮਿਲਿਆ, ਸ਼ਬਦ ਮਿਲਿਆ, ਫਿਰ ਰੱਬ ਨੂੰ ਜਾਣ ਗਿਆ। ਦੁਰਮਤ ਮੈਲ ਗਈ ਸਭ ਨਿੱਕਰ। ਕਹਿੰਦੇ ਦੁਰਮਤ ਮੈਲ ਸੀ, ਫਿਰ ਸਾਰੀ ਨਿਕਲ ਗਈ। ਕਿਹਨੇ ਕੱਢੀ ਹੈ ਮੈਲ? ਸ਼ਬਦ ਨੇ ਕੱਢੀ ਹੈ। ਜਿਹੜੇ ਸਾਡੇ ਅੰਦਰ ਦੁਰਮਤ ਮੈਲ ਸੀ, ਮਾੜੀ ਮੈਲ ਸੀ, ਸ਼ਬਦ ਨੇ ਧੋ ਦਿੱਤਾ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੇ ਕੇ ਰੰਗ। ਪਾਪ ਸਾਡੇ ਧੋਤੇ ਜਾਂਦੇ ਹਨ ਨਾਮ ਦੇ ਰੰਗ ਦੇ। ਦੁਰਮਤ ਮੈਲ ਗਈ ਸਭ ਨਿੱਕਰ, ਹਰ ਅੰਮ੍ਰਿਤ ਹਰ ਸਰ ਨਾਤਾ। ਹਰ ਅੰਮ੍ਰਿਤ, ਕਹਿੰਦੇ ਹਰ ਅੰਮ੍ਰਿਤ ਹੈ, ਹਰ ਅੰਮ੍ਰਿਤ ਹੈ, ਨਾਮ ਅੰਮ੍ਰਿਤ ਹੈ। ਜਦੋਂ ਇਹਦੇ ਵਿੱਚ ਇਸ਼ਨਾਨ ਕੀਤੇ ਆ, ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ। ਕਹਿੰਦੇ ਧੰਨ ਹਨ, ਤਨ ਧੰਨ ਦੋ ਵਾਰੀ ਲਿਖ ਦਿੱਤਾ, ਤਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ। ਕਹਿੰਦੇ ਜਿਨ੍ਹਾਂ ਨੇ ਰੱਬ ਨੂੰ ਪਾ ਲਿਆ, ਜਿਹਨਾਂ ਨੂੰ ਰੱਬ ਮਿਲ ਗਿਆ, ਧੰਨ ਹਨ ਸਾਧੂ। ਸਾਧੂ ਉਹੀ ਹੈ ਜਿਹਨੂੰ ਰੱਬ ਮਿਲ ਗਿਆ, ਜਿਹਨੇ ਰੱਬ ਨੂੰ ਪਛਾਣ ਲਿਆ। ਕੱਪੜੇ ਪਾਉਣ ਨਾਲ ਨਹੀਂ ਸਾਧੂ ਬਣ ਜਾਣਾ। ਇਹ ਸਾਧੂਆਂ ਦਾ ਭੇਖ ਤਾਰ ਲਿਆ, ਰੱਬ ਬਣ ਗਿਆ। ਸਾਧੂ ਦੀ ਮੰਜ਼ਿਲ ਬਹੁਤ ਉੱਚੀ ਹੈ। ਸਾਧੂ ਤੇ ਸਾਧੂ ਤੇ ਰੱਬ ਵਿੱਚ ਕੋਈ ਫਰਕ ਨਹੀਂ ਰਹਿੰਦਾ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਕੋਈ ਭੇਦ ਨਹੀਂ, ਕੋਈ ਫਰਕ ਨਹੀਂ ਸਾਧ ਦੇ ਵਿੱਚ, ਕਿਉਂ ਜੋਤ ਨਾਲ ਜੋਤ ਰਲ ਜਾਂਦੀ। ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੁੱਛੋ ਹਰ ਕੀ ਬਾਤਾਂ। ਕਹਿੰਦੇ ਉਹਨਾਂ ਨੂੰ ਭਾਈ ਹਰ ਦੀਆਂ ਬਾਤਾਂ ਪੁੱਛੋ। ਸੈਦ ਸਿੰਘ ਬਾਤ ਕਹਾਣੀ ਨੂੰ ਕਹਿੰਦੇ। ਕਹਿੰਦੇ ਉਹਨਾਂ ਤੋਂ ਹਰ ਦੀ ਬਾਤ ਪੁੱਛੋ, ਹਰ ਦੀ ਕਹਾਣੀ ਪੁੱਛੋ। ਸੰਤ ਸਿੰਘ ਹਰ ਦੀ ਕਹਾਣੀ ਕਿਹੜੀ ਹੈ, ਕਿਹੜੀ ਹਰ ਦੀ ਬਾਤ ਹੈ? ਇਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ, ਇਹ ਹਰ ਦੀ ਬਾਤ ਹੈ। ਕਹਿੰਦੇ ਤੈਨੂੰ ਸਾਧੂ ਦੱਸਣਗੇ ਬਾਤ, ਇਹ ਇਹ ਰੱਬ ਦੀ ਕਹਾਣੀ ਤੈਨੂੰ ਸਾਧੂ ਸੁਣਾਉਣਗੇ। ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੁੱਛੋ। ਕਹਿੰਦੇ ਉਹਨਾਂ ਨੂੰ ਪੁੱਛ ਲਾ ਜਾ ਕੇ। ਤੋਰ ਦਿੱਤਾ, ਪਹਿਲਾਂ ਸਤ ਸੰਗਤ ਕੋਲ ਭੇਜਿਆ, ਫਿਰ ਸਾਧੂਆਂ ਕੋਲ ਭੇਜ ਦਿੱਤਾ। ਲੇਕਿਨ ਅਸੀਂ ਤਾਂ ਇੱਕ ਵੀ ਇਹ ਹੁਕਮ ਮੰਨਣ ਵਾਸਤੇ ਰਾਜੀ ਨਹੀਂ। ਨਾ ਅਸੀਂ ਸਤ ਸੰਗਤ 'ਚ ਜਾਣਾ ਚਾਹੁੰਦੇ, ਨਾ ਅਸੀਂ ਸਾਧੂਆਂ ਕੋਲ ਜਾਣਾ ਚਾਹੁੰਦੇ ਹਾਂ। ਮੰਜ਼ਲ ਤਾਂ ਅਧੂਰੀ ਰਹਿ ਗਈ। ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੁੱਛੋ ਹਰ ਕੀਆਂ ਬਾਤਾਂ। ਉਹਨਾਂ ਤੋਂ ਹਰ ਦੀ ਬਾਤ ਪੁੱਛਣੀ ਆ, ਹਰ ਦੀ ਬਾਤ ਪੁੱਛਣੀ ਆ। ਸਾਧੂ ਸੰਤਾਂ ਤੋਂ ਹਰ ਦੀ ਬਾਤ ਪੁੱਛਣੀ ਆ। ਲੇਕਿਨ ਅਸੀਂ ਸਾਧੂਆਂ ਸੰਤਾਂ ਦੇ ਕੋਲ ਦੂਈ ਪੁੱਛਿਆ ਪਵਾਉਣ ਜਾਂਦੇ ਆ ਕਿ ਮੇਰਾ ਕੰਮ ਕਦੋਂ ਬਣੂ, ਕਦੋਂ ਮੇਰਾ ਮੁੰਡਾ ਵਿਆਹਿਆ ਜਾਊ, ਕਦੋਂ ਮੇਰੀ ਧੀ ਵਿਆਹੀ ਜਾਊ, ਕਦੋਂ ਮੇਰਾ ਕੰਮ ਬਣੂ। ਅਸੀਂ ਤਾਂ ਇਹ ਪੁੱਛਿਆ ਪਵਾਉਣ ਜਾਂਦੇ ਹਾਂ। ਨਾ ਤਾਂ ਅੱਗੇ ਸਾਧੂ ਨੂੰ ਪਤਾ, ਨਾ ਸੰਤ ਨੂੰ ਪਤਾ ਕਿ ਭਾਈ ਆਪਾਂ ਤਾਂ ਹਰ ਦੀ ਬਾਤ ਸੁਣਾਉਣੀ ਹੈ ਇਹਨਾਂ ਨੂੰ।
ਇਹ ਪੁੱਛਿਆ ਤਾਂ ਜਿਹੜੇ ਸਿਆਣੇ ਪੁੱਛਿਆ ਦੇਣੇ ਵਾਲੇ ਉਹ ਦਿੰਦੇ ਆ, ਸਾਧੂ ਸੰਤ ਨਹੀਂ ਪੁੱਛਿਆ ਦਿੰਦੇ ਕਿਸੇ ਨੂੰ। ਸਾਧੂ ਸੰਤ ਤਾਂ ਰੱਬ ਦੀ ਕਹਾਣੀ ਸੁਣਾਉਂਦੇ ਆ ਲੋਕਾਂ ਨੂੰ। ਪਾਤਸ਼ਾਹ ਨੇ ਸਪਸ਼ਟ ਕੀਤਾ ਕਿ ਸਾਧੂਆਂ ਤੇ ਜਾ ਕੇ ਹਰ ਦੀ ਬਾਤ ਸੁਣ ਲਾ, ਰੱਬ ਦੀ ਕਹਾਣੀ ਸੁਣ ਲੈ। ਸਾਧੂ ਤਾਂ ਬਾਣੀ ਸੁਣਾਉਂਦੇ ਹਨ, ਸੰਤ ਬਾਣੀ ਸੁਣਾਉਂਦੇ ਹਨ। ਕਿਉਂ? ਰੱਬ ਨੇ ਬਾਣੀ ਦੀ ਕੁੰਜੀ ਸੰਤਾਂ ਨੂੰ ਸੌਂਪੀ ਹੈ। ਅਨਹਦ ਬਾਣੀ ਪੂੰਜੀ ਸੰਤਨ ਹਾਥ ਰਾਖੀ ਕੁੰਜੀ। ਇਹ ਬਾਣੀ ਦੀ ਕੁੰਜੀ ਸੰਤਾਂ ਨੂੰ ਸੌਂਪ ਦਿੱਤੀ, ਤਾਂ ਹੀ ਗੁਰੂ ਰਾਮਦਾਸ ਜੀ ਭੇਜਦੇ ਹਨ ਸਾਧੂਆਂ ਦੇ ਕੋਲ। ਤਿਨ ਪੁੱਛੋ ਹਰ ਕੀ ਬਾਤਾਂ ਪਾਏ ਲੱਗੋ ਨਿਤ ਕਰੋ ਜੋਦਰੀਆਂ। ਕਹਿੰਦੇ ਉਹਨਾਂ ਦੇ ਪੈਰਾਂ 'ਚ ਲੱਗ ਜਾ, ਜਾ ਕੇ ਉਹਨਾਂ ਤੋਂ ਮਿਹਨਤ ਕਰ ਲਾ ਜਾ ਕੇ ਸਾਧੂਆਂ ਦੀ। ਪਾਏ ਲੱਗੋ ਕਿ ਸਾਧੂਆਂ ਤੇ ਤਾਂ ਪੈਰ ਹੁੰਦੇ ਆ, ਕਹਿੰਦੇ ਸਾਧੂਆਂ ਦੇ ਪੈਰਾਂ ਨੂੰ ਲੱਗ ਜਾ ਜਾ ਕੇ। ਪਾਏ ਲੱਗੋ ਨਿਤ, ਕਹਿੰਦੇ ਰੋਜ਼ ਮਿਲਣਾ ਹੈ ਸਾਧੂਆਂ ਨੂੰ, ਕਦੇ ਕਦਾਈ ਵਾਲਾ ਕੰਮ ਨਹੀਂ। ਪਾਏ ਲੱਗੋ ਨਿਤ ਕਰੋ ਜੋਦਰੀਆਂ, ਜੋਦਰੀ ਨਾਲ ਬੇਨਤੀ ਕਰਨੀ, ਮਿਹਨਤ ਕਰਨੀ। ਹਰ ਮੇਲੋ ਕਰਮ ਵਧਾਤਾ। ਸਾਧੂਆਂ ਨੂੰ ਜਾ ਕੇ ਕੀ ਬੇਨਤੀ ਕਰਨੀ ਹੈ? ਕਹਿੰਦੇ ਸਾਨੂੰ ਰੱਬ ਨੂੰ ਮਿਲਾ ਦਿਓ। ਹਰ ਮੇਲੋ, ਕਹਿੰਦੇ ਸਾਨੂੰ ਹਰ ਮਿਲਾ ਦਿਓ, ਰੱਬ ਮਿਲਾ ਦਿਓ। ਕਰਮ ਵਿਧਾਤਾ, ਜਿਹੜਾ ਸਾਡੇ ਕਰਮ ਲਿਖਣੇ ਵਾਲਾ ਵਿਧਾਤਾ ਹੈ, ਸਾਨੂੰ ਉਹ ਮਿਲਾ ਦਿਓ। ਇਹ ਸਾਧੂ ਸੰਤਾਂ ਨੂੰ ਬੇਨਤੀ ਕਰਨੀ ਆ ਜਾ ਕੇ, ਕਿਉਂ ਭੇਜਿਆ ਸੀ ਨਾ ਸਾਧੂ ਸੰਤਾਂ ਕੋਲ। ਕਹਿੰਦੇ ਜਾ ਕੇ ਉਹਨਾਂ ਦੀ ਮਿਹਨਤ ਕਰ ਲੈ, ਉਹਨਾਂ ਦੇ ਪੈਰਾਂ 'ਚ ਡਿੱਗ ਜਾ ਕਿ ਸਾਨੂੰ ਰੱਬ ਨੂੰ ਮਿਲਾ ਦਿਓ। ਸਾਧੂ ਸੰਤਾਂ ਤੋਂ ਬਿਨਾਂ ਰੱਬ ਨੂੰ ਨਹੀਂ ਮਿਲਿਆ ਜਾ ਸਕਦਾ। ਪਾਏ ਲੱਗੋ ਨਿਤ ਕਰੋ ਜੋਦਰੀਆਂ ਹਰ ਮੇਲੋ ਕਰਮ ਵਧਾਤਾ। ਲਲਾਟ ਲਿਖੇ, ਕਹਿੰਦੇ ਮੱਥੇ 'ਚ ਲਿਖਿਆ, ਲਲਾਟ ਲਿਖੇ ਪਾਇਆ ਗੁਰੂ ਸਾਧੂ। ਕਹਿੰਦੇ ਤਾਂ ਗੁਰੂ ਸਾਧੂ ਮਿਲਦਾ ਜੇ ਮੱਥੇ 'ਚ ਲਿਖਿਆ, ਫਿਰ ਮੇਲ ਮਿਲਾ ਦਿੰਦਾ। ਕੋਈ ਕਿੱਥੇ ਰਹਿੰਦਾ ਹੁੰਦਾ, ਕੋਈ ਕਿੱਥੇ ਰਹਿੰਦਾ, ਵਿਧਨਾ ਬਣਾਉਂਦਾ, ਦੋਨਾਂ ਨੂੰ ਇਕੱਠੇ ਕਰ ਦਿੰਦਾ। ਕਿਉਂ ਲਿਖਿਆ ਹੁੰਦਾ ਪਿਛਲੇ ਜਨਮ ਦਾ ਕਿ ਸਾਧੂਆਂ ਨਾਲ ਮੇਲ ਹੋਣਾ, ਸੰਤਾਂ ਨਾਲ ਮੇਲ ਹੋਣਾ। ਲਲਾਟ ਲਿਖੇ ਪਾਇਆ ਗੁਰੂ ਸਾਧੂ, ਤੇ ਕਿ ਇਹਦੇ 'ਚ ਕੁੰਡੀ ਹੈ, ਗੁਰੂ ਸਾਧੂ ਮਿਲਿਆ ਜਦੋਂ ਜਦੋਂ ਸੰਤ ਗੁਰੂ ਮਿਲਿਆ ਲਿਲਾਟ ਲਿਖੇ ਪਾਇਆ ਗੁਰ ਸਾਧੂ ਗੁਰ ਬਚਨੀ। ਕਹਿੰਦੇ ਫਿਰ ਉਹਨੇ ਸ਼ਬਦ ਦਾ ਬਚਨ ਕਰ ਦਿੱਤਾ, ਗੁਰ ਬਚਨੀ। ਜਿਵੇਂ ਭਗਤ ਕਬੀਰ ਨੂੰ ਰਾਮਾਨੰਦ ਨੇ ਕਿਹਾ ਸੀ ਨਾ, ਰਾਮ ਕੇ ਰਾਮ ਕਹੋ। ਕੀ ਦਿੱਤਾ ਭਗਤ ਕਬੀਰ ਨੂੰ? ਗੁਰ ਦਿੱਤਾ ਰਾਮ ਦਾ, ਅੱਵਲ ਭਗਤ ਬਣ ਗਿਆ। ਅਸੀਂ ਕੁਛ ਨਹੀਂ ਸਿੱਖਿਆ ਇਤਿਹਾਸ ਵਿੱਚੋਂ, ਅਸੀਂ ਕੁਛ ਨਹੀਂ ਸਿੱਖਿਆ ਬਾਣੀ ਵਿੱਚੋਂ। ਰਾਮਾਨੰਦ ਨੇ ਕੀ ਦਿੱਤਾ ਹੈ? ਸ਼ਬਦ ਦਿੱਤਾ, ਰਾਮ ਕੇ ਰਾਮ ਕਹੋ। ਗੰਗਾ ਤੇ ਇਸ਼ਨਾਨ ਕਰਨ ਜਾ ਰਹੇ ਸੀ, ਭਗਤ ਕਬੀਰ ਨੂੰ ਕੋਈ ਚੇਲਾ ਨਹੀਂ ਸੀ ਬਣਾਉਂਦਾ, ਕਹਿੰਦੇ ਸ਼ੂਦਰ ਹੈ। ਵਿਧਨਾ ਬਣੀ, ਜਾ ਕੇ ਪੌੜੀਆਂ 'ਚ ਪੈ ਗਏ ਲੁੱਕ ਕੇ। ਅੰਮ੍ਰਿਤ ਵੇਲੇ ਗੰਗਾ ਦੇ ਇਸ਼ਨਾਨ ਕਰਨ ਜਾ ਰਹੇ ਆ ਰਾਮਾਨੰਦ ਜੀ। ਹਨੇਰਾ ਸੀ, ਪੈਰ ਵੱਜ ਗਿਆ, ਪੈਰ ਦੀ ਠੋਕਰ ਵੱਜੀ ਹੈ। ਰਾਮ ਕੇ ਰਾਮ ਕਹੋ ਕਹਿ ਦਿੱਤਾ, ਸ਼ਬਦ ਦੇ ਦਿੱਤਾ। ਉਸ ਵਕਤ ਨਾ ਤਾਂ ਕੋਈ ਉਹਦੇ ਜੇਬ ਵਿੱਚ ਸੀ ਖਾਣ ਪੀਣ ਦਾ ਜਿਹੜਾ ਸਮਾਨ ਭਗਤ ਕਬੀਰ ਨੂੰ ਦੇ ਦਿੱਤਾ, ਕੋਈ ਖੀਸੇ ਥੋੜ੍ਹਾ ਪਾਇਆ ਸੀ ਕਾਜੂ ਬਦਾਮ, ਉਹ ਅੱਜ ਖੀਸੇ ਭਰੀ ਫਿਰਦੇ ਆ, ਅੱਜ ਢੇਰ ਲਾਈ ਬੈਠੇ ਆ। ਕੀ ਦਿੱਤਾ? ਰਾਮ ਕੇ ਰਾਮ ਕਹੋ। ਕਿੱਥੇ ਗੁਰੂ ਤੇਗ ਬਹਾਦਰ ਦਿੱਲੀ ਦੇ ਵਿੱਚ ਸ਼ਹੀਦ ਹੁੰਦੇ ਆ, ਫਿਰ ਪਹੁੰਚਦੇ ਕਿੱਥੇ? ਕਿੱਥੇ ਗੱਲ ਘੁੰਮਦੀ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜਦੋਂ ਗੱਦੀ ਦਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਨੂੰ, ਬਾਬਾ ਬਕਾਲੇ 'ਚ ਬੈਠੇ ਆ। ਕਿੱਥੇ ਬਾਬਾ ਬਕਾਲਾ, ਕਿੱਥੇ ਦਿੱਲੀ। ਕੀ ਦਿੱਤਾ? ਹੁਕਮੇ ਕੀਤਾ ਬਾਬਾ ਬਕਾਲੇ, ਪਹੁੰਚ ਗਿਆ ਬਾਬਾ ਬਕਾਲੇ। ਕੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕੀ ਦਿੱਤਾ ਗੁਰੂ ਤੇਗ ਬਹਾਦਰ ਨੂੰ? ਕਿਹੜੀ ਚੀਜ਼ ਖਾਣ ਨੂੰ ਦਿੱਤੀ? ਹੁਕਮ ਹੋਇਆ, ਬਚਨ ਕੀਤੇ, ਸ਼ਬਦ ਦੇ ਦਿੱਤਾ ਬਾਬਾ ਬਕਾਲੇ। ਇਹੀ ਕੁਛ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਨੂੰ ਗੱਦੀ ਮਿਲ ਗਈ। ਆ ਖਾਣ ਪੀਣ ਵਾਲਾ ਰਿਵਾਜ ਕਿੱਥੋਂ ਬਣ ਗਿਆ ਕਿ ਜਦੋਂ ਤੱਕ ਬਾਬਾ ਕਾਜੂ ਬਦਾਮ ਨਹੀਂ ਖੀਸੇ ਚੋਂ ਕੱਢ ਕੇ ਦਿੰਦਾ, ਕਹਿੰਦੇ ਕੁਛ ਨਹੀਂ ਜੇ ਸਾਨੂੰ ਮਿਲਿਆ, ਅਸੀਂ ਤਾਂ ਭੁੱਖੇ ਪਿਆਸੇ ਫਿਰਦੇ ਹਾਂ। ਭਾਈ ਇਹ ਭੁੱਖ ਤਾਂ ਸ਼ਬਦ ਦੇ ਨਾਲ ਮਿਟਣੀ ਹੈ, ਇਹ ਸ਼ਬਦ ਦੀ ਬਖਸ਼ ਹੁੰਦੀ ਹੈ।
ਲਲਾਟ ਲਿਖੇ ਪਾਇਆ ਗੁਰ ਸਾਧੂ ਗੁਰ ਬਚਨੀ ਮਨ ਤਨ ਰਾਤਾ। ਹਰ ਪ੍ਰਭ ਆਏ ਮਿਲੇ, ਕਹਿੰਦੇ ਆ ਕੇ ਰੱਬ ਮਿਲ ਗਿਆ। ਸੁਖ ਪਾਇਆ, ਕਹਿੰਦੇ ਸੁੱਖਾਂ ਦੀ ਪ੍ਰਾਪਤੀ ਹੋ ਗਈ। ਸਭ ਕਿਲਬਿਖ ਪਾਪ ਗਵਾਤਾ, ਸਾਰੇ ਪਹਿਲੇ ਜਿੰਨੇ ਪਾਪ ਸੀ ਸਾਰੇ ਖਤਮ ਹੋ ਗਏ। ਪਾਪ ਕਦੋਂ ਖਤਮ ਹੋਏ ਆ? ਜਦੋਂ ਸ਼ਬਦ ਦੀ ਪ੍ਰਾਪਤੀ ਹੋਈ ਹੈ। ਸ਼ਬਦ ਦੀ ਤਾਕਤ ਇੰਨੀ ਹੈ ਕਿ ਪਿਛਲੇ ਸਾਰੇ ਪਾਪ ਖਤਮ ਹੋ ਜਾਂਦੇ ਹਨ। ਇਹੀ ਜੀ ਦਵਾਈ ਸੱਚਖੰਡ ਤੋਂ ਲੈ ਕੇ ਆਂਦੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਲੇਕਿਨ ਇਸ ਦਵਾਈ ਨੂੰ ਅਸੀਂ ਤਰਸਦੇ ਹਾਂ ਕਿਉਂ ਨਾ ਸਾਨੂੰ ਸਾਧੂ ਗੁਰੂ ਮਿਲਦਾ, ਨਾ ਸਾਨੂੰ ਇਹ ਦਵਾਈ ਮਿਲਦੀ ਹੈ ਕਿਤੋਂ। ਰਾਮ ਰਸਾਇਣ, ਕਹਿੰਦੇ ਇਹ ਜਿਹੜਾ ਰਾਮ ਹੈ ਰਸਾਇਣ ਹੈ। ਰਸਾਇਣ ਨਾ ਧਰਤੀ ਨੂੰ ਕਹਿੰਦੇ ਆ। ਧਰਤੀ 'ਚ ਜਿੰਨੀ ਫਸਲ ਬੀਜੀ ਜਾਂਦੇ ਆ, ਵੱਢੀ ਜਾਂਦੇ ਆ, ਕਦੇ ਧਰਤੀ ਨਹੀਂ ਖਤਮ ਹੁੰਦੀ। ਲੇਕਿਨ ਫਸਲ ਬੀਜਣੀ ਪੈਂਦੀ ਹੈ ਧਰਤੀ 'ਚ ਤਾਂ ਸਾਨੂੰ ਮਿਲਦੀ ਹੈ। ਇਸ ਤਰ੍ਹਾਂ ਹੀ ਸਾਨੂੰ ਨਾਮ ਬੀਜਣਾ ਪੈਂਦਾ, ਨਾਮ ਦਾ ਸਿਮਰਨ ਕਰਨਾ ਪੈਂਦਾ। ਰਾਮ ਰਸਾਇਣ ਜਿਨ ਗੁਰਮਤਿ ਪਾਇਆ, ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਦੇ ਨਾਲ ਰਾਮ ਦੇ ਸ਼ਬਦ ਨੂੰ ਪਾ ਲਿਆ, ਤਿਨ ਕੀ ਉੱਤਮ ਬਾਤਾਂ, ਕਹਿੰਦੇ ਉਹਨਾਂ ਦੀਆਂ ਬਹੁਤ ਉੱਤਮ ਗੱਲਾਂ ਹਨ। ਤਿਨ ਕੀ ਪੰਕ ਪਾਈਏ ਵਡਭਾਗੀ, ਕਹਿੰਦੇ ਉਹਨਾਂ ਦੀ ਪੰਕਨ ਹੈ ਨਾ ਜਿਹੜੀ, ਉਹਨਾਂ ਦੀ ਮੇਲ ਹੈ ਸਾਡਾ। ਉਹਨਾਂ ਦੇ ਜਿਹੜੇ ਬਚਨ ਹਨ ਬਹੁਤ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੇ ਹਨ। ਤਿਨ ਕੀ ਪੰਕ ਪਾਈਏ ਵਡਭਾਗੀ, ਜਨ ਨਾਨਕ ਚਰਨ ਪਰਾਤਾ। ਜਦੋਂ ਕਹਿੰਦੇ ਚਰਨ ਦੀ ਪ੍ਰਾਪਤੀ ਹੁੰਦੀ ਹੈ, ਸ਼ਬਦ ਦੀ ਪ੍ਰਾਪਤੀ ਹੁੰਦੀ ਹੈ। ਜਨ ਨਾਨਕ ਚਰਨ ਪਰਾਤਾ, ਚਰਨ ਸ਼ਬਦ ਨੂੰ ਕਹਿੰਦੇ, ਸ਼ਬਦ ਪ੍ਰਾਪਤ ਹੋ ਗਿਆ, ਸਾਰਾ ਕੁਝ ਪ੍ਰਾਪਤ ਹੋ ਗਿਆ, ਰੱਬ ਪ੍ਰਾਪਤ ਹੋ ਗਿਆ। ਇਹ ਸ਼ਬਦ ਦੀ ਪ੍ਰਾਪਤੀ ਵਾਸਤੇ ਇਹ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ। ਨਹੀਂ ਬੜੀਆਂ ਜੋਨੀਆਂ ਹਨ, ਲੇਕਿਨ ਜਦੋਂ ਸ਼ਬਦ ਝੋਲੀ ਵਿੱਚ ਪਾਉਂਦਾ ਤਾਂ ਮਨੁੱਖੇ ਜਾਮੇ ਦੇ ਵਿੱਚ ਪਾਉਂਦਾ। ਮਨੁੱਖ ਗੁਰੂ ਬਣਦਾ ਹੈ, ਮਨੁੱਖ ਸਾਧ ਬਣਦਾ ਹੈ, ਮਨੁੱਖ ਸੰਤ ਬਣਦਾ ਹੈ, ਮਨੁੱਖ ਫਿਰ ਰੱਬ ਬਣ ਜਾਂਦਾ। ਇਹ ਚੁਰਾਸੀ ਲੱਖ ਜੋਨ ਹਟਾ ਕੇ ਫਿਰ ਜਾਮਾ ਪ੍ਰਾਪਤ ਹੁੰਦਾ। ਭਈ ਪ੍ਰਾਪਤ ਮਾਨਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਬਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਨਿਰਣਾ ਕਰ ਦਿੱਤਾ ਪਾਤਸ਼ਾਹ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਬਾਣੀ ਦਾ ਪ੍ਰਕਾਸ਼ ਕੀਤਾ। ਅੰਤ ਜਾ ਕੇ ਨਿਬੇੜਾ ਕਰਕੇ ਤਾਂ ਸੱਚਖੰਡ ਨੂੰ ਚਾਲੇ ਪਾਏ ਹਨ। ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।